ਗੁਰਜੀਤ ਔਜਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੁਰਜੀਤ ਔਜਲਾ ਹਾਏ ਹਾਏ! ਹਾਏ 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 ਹਾਏ! ਗੁਰਜੀਤ ਔਜਲਾ ਹਾਏ ਹਾਏ! ਜੈ ਭੀਮ! ਜੈ ਭਾਰਤ! ਜੈ ਭੀਮ! ਗੁਰਜੀਤ ਔਜਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੁਰਜੀਤ ਔਜਲਾ ਹਾਏ ਹਾਏ! ਹਾਏ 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 ਹਾਏ! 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 ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਜੈ ਭੀਮ! ਜੈ ਭਾਰਤ! ਮੁਰਦਾਬਾਦ, ਮੁਰਦਾਬਾਦ! ਗੁਰਜੀਤ ਔਜਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੁਰਜੀਤ ਔਜਲਾ ਹਾਏ ਹਾਏ! ਹਾਏ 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 ਹਾਏ! ਗੁਰਜੀਤ ਔਜਲਾ ਹਾਏ ਹਾਏ! ਹਾਏ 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 ਹਾਏ! ਗੁਰਜੀਤ ਔਜਲਾ ਹਾਏ ਹਾਏ! ਹਾਏ ਹਾਏ ਹਾਏ! ਮੁਰਦਾਬਾਦ! ਗੁਰਜੀਤ ਔਜਲਾ ਮੁਰਦਾਬਾਦ! ਗੁਰਜੀਤ ਔਜਲਾ ਮੁਰਦਾਬਾਦ! ਗੁਰਜੀਤ ਔਜਲਾ ਮੁਰਦਾਬਾਦ! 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 ਗੁਰਜੀਤ ਔਜਲਾ ਮੁਰਦਾਬਾਦ! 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 ਭਾਈਚਾਰੇ ਨੂੰ ਮਾੜਾ ਕਹਿਣ ਵਾਲੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਸੀ ਭਾਈਚਾਰੇ ਨੂੰ ਕਹਿਣ ਵਾਲੇ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਐਸਸੀ ਭਾਈਚਾਰੇ 'ਚ ਬਾਈਕਾਟ ਕਰੋ! ਬਾਈਕਾਟ ਕਰੋ! ਗੁਰਜੀਤ ਔਜਲਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੁਰਜੀਤ ਔਜਲਾ ਹਾਏ ਹਾਏ! ਹਾਏ ਹਾਏ ਹਾਏ! ਗੁਰਜੀਤ ਔਜਲਾ ਹਾਏ ਹਾਏ! ਹਾਏ ਹਾਏ ਹਾਏ! ਮੁਰਦਾਬਾਦ, ਮੁਰਦਾਬਾਦ! ਗੁਰਜੀਤ ਔਜਲਾ ਮੁਰਦਾਬਾਦ, ਮੁਰਦਾਬਾਦ! ਗੁਰਜੀਤ ਔਜਲਾ ਮੁਰਦਾਬਾਦ, ਮੁਰਦਾਬਾਦ! ਗੁਰਜੀਤ ਔਜਲਾ ਮੁਰਦਾਬਾਦ, ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗੁਰਜੀਤ ਔਜਲਾ ਹਾਏ ਹਾਏ! ਹਾਏ ਹਾਏ ਹਾਏ! ਗੁਰਜੀਤ ਔਜਲਾ ਹਾਏ ਹਾਏ! ਹਾਏ ਹਾਏ ਹਾਏ! ਗੁਰਜੀਤ ਔਜਲਾ ਹਾਏ ਹਾਏ ਹਾਏ!
ਜੈ ਭੀਮ, ਜੈ ਭਾਰਤ। ਮੈਂ ਡਾਕਟਰ ਭੀਮ ਰਾਓ ਅੰਬੇਦਕਰ ਸੈਨਾ ਪੰਜਾਬ ਚੇਅਰਮੈਨ ਜਗਜੀਤ ਸਿੰਘ ਬਿੱਲਾ। ਇਹ ਅੱਜ ਦਾ ਜੋ ਸਾਰੇ ਪੁਤਲਾ ਫੂਕਿਆ ਗਿਆ, ਜਿਹੜੇ ਸਾਡੇ ਅੰਮ੍ਰਿਤਸਰ ਦੇ ਪਾਰਲੀਮੈਂਟ ਮੈਂਬਰ ਰਹਿ ਚੁੱਕੇ ਸਰਦਾਰ ਗੁਰਜੀਤ ਸਿੰਘ ਔਜਲਾ, ਉਹਨਾਂ ਦਾ ਅੱਜ ਇੱਥੇ ਅਜਨਾਲਾ ਚੌਂਕ ਦੇ ਵਿੱਚ ਪੁਤਲਾ ਫੂਕ ਕੇ ਅਸੀਂ ਜਿਹੜਾ ਪਿੱਟ ਸਿਆਪਾ ਕੀਤਾ ਉਹਨਾਂ ਦਾ, ਜੋ ਕਿ
ਕਿਉਂ ਕੀਤਾ ਗਿਆ?
ਇਹ ਸਾਰੇ ਕੁਝ ਦਿਨ ਪਹਿਲਾਂ ਜਿਹੜਾ ਕਿ ਸਾਡੇ ਐਸਸੀ ਭਾਈਚਾਰੇ ਨੂੰ ਉਹਨਾਂ ਜਿਹੜੇ ਸ਼ਬਦ ਚੋਰ, ਗੁੰਡੇ, ਗੈਂਗਸਟਰ ਜਾਂ ਲੁੱਟਾਂ ਖੋਹ ਵਾਲੇ ਕਹਿ ਕੇ ਸਾਡੇ ਐਸਸੀ ਭਾਈਚਾਰੇ ਦਾ ਅਪਮਾਨ ਕੀਤਾ ਗਿਆ ਸੀ। ਤੇ ਇਹਦੇ ਸਬੰਧ ਦੇ ਵਿੱਚ ਹੁਣ ਅਸੀਂ ਜਿੱਦਾਂ ਕਿ ਆਪਣਾ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈ, ਪਿੰਡਾਂ 'ਚ ਜਾ ਕੇ ਵੋਟਾਂ ਲੈ ਰਹੇ ਨੇ ਤੇ ਪ੍ਰਚਾਰ ਕਰ ਰਹੇ ਨੇ, ਉਸੇ ਤਰ੍ਹਾਂ ਹੀ ਅਸੀਂ ਵੀ ਆਪਣੇ ਐਸਸੀ ਸਮਾਜ ਨੂੰ ਜਾਗਰੂਕ ਕਰ ਰਹੇ ਹਾਂ ਕਿ ਹੁਣ ਸਮਾਂ ਆ ਕਿ ਇਹਨਾਂ ਨੂੰ ਆਪਾਂ ਇਹਨਾਂ ਦਾ ਆਪਣੇ ਸਮਾਜ ਤੋਂ ਬਾਈਕਾਟ ਕਰੀਏ, ਤਾਂ ਇਹਨਾਂ ਨੂੰ ਪਤਾ ਚੱਲ ਸਕੇ ਕਿ ਸਾਡੇ ਐਸਸੀ ਸਮਾਜ ਭਾਈਚਾਰੇ 'ਚ ਕਿੰਨੀ ਪਾਵਰ ਆ।
ਉਹਨਾਂ ਵੱਲੋਂ ਤਾਂ ਪਹਿਲਾਂ ਸਜ਼ਾ ਭੁਗਤ ਚੁੱਕੇ ਨੇ ਇਹ ਜਿਹੜਾ ਮਤਲਬ
ਵੇਖੋ ਸਰ, ਜਿਹੜੀ ਉਹਨਾਂ ਨੇ ਜਾ ਕੇ ਵਾਲਮੀਕ ਤੀਰਥ ਮਾਫੀ ਮੰਗੀ ਆ, ਉਹ ਸਿਰ ਮੱਥੇ ਆ, ਪ੍ਰਵਾਨ ਹੈ। ਪਰ ਜਿਹੜਾ ਕਿ ਉਹ ਰੋਸ ਹੈ ਸਾਡੇ ਐਸਸੀ ਭਾਈਚਾਰੇ ਵਿੱਚ, ਉਹ ਅਜੇ ਵੀ ਪਾਇਆ ਜਾ ਰਿਹਾ, ਕਿਉਂਕਿ ਇਲੈਕਸ਼ਨ ਦੇ ਦਿਨ ਆ, ਉਹ ਜਾ ਕੇ ਪਿੰਡਾਂ ਦੇ ਵਿੱਚ ਜਿਹੜਾ ਕਿ ਆਪਣਾ ਪ੍ਰਚਾਰ ਕਰ ਰਹੇ ਨੇ, ਲੋਕਾਂ ਕੋਲ ਵੋਟਾਂ ਮੰਗ ਰਹੇ ਨੇ। ਤੇ ਸਾਡੇ ਐਸਸੀ ਭਾਈਚਾਰੇ ਨੂੰ ਅਸੀਂ ਜਾਗਰੂਕ ਕਰਨ ਵਾਸਤੇ ਅਸੀਂ ਸਾਰੀਆਂ ਅਲੱਗ-ਅਲੱਗ ਜਥੇਬੰਦੀਆਂ ਜਾ ਕੇ ਪਿੰਡਾਂ ਦੇ ਵਿੱਚ ਆਪਣੇ ਸਮਾਜ ਨੂੰ ਇਕਜੁੱਟ ਹੋ ਕੇ ਕਹਿ ਰਹੇ ਹਾਂ ਵੀ ਇਹਨਾਂ ਦਾ ਵਿਰੋਧ ਤਾਂ ਕੀਤੀ ਜਾਵੇ, ਇਹਨਾਂ ਦਾ ਆਪਣੇ ਸਮਾਜ ਦੇ ਵਿੱਚੋਂ ਬਾਈਕਾਟ ਕਰੋ। ਕਿਉਂਕਿ ਮੈਂ ਗੁਰਜੀਤ ਸਿੰਘ ਔਜਲਾ ਨੂੰ ਤੁਹਾਡੇ ਮਾਧਿਅਮ ਰਾਹੀਂ ਪੁੱਛਣਾ ਚਾਹੁੰਦਾ ਕਿ ਇਹਨਾਂ ਨੇ ਜਦੋਂ 16-17 ਦੇ ਵਿੱਚ ਅਜਨਾਲਾ ਹਲਕੇ ਤੋਂ ਟਿਕਟ ਦੀ ਮੰਗ ਨੂੰ ਲੈ ਕੇ ਆਵਾਜ਼ ਉਠਾਈ ਸੀ, ਉਦੋਂ ਇਹਨਾਂ ਨੂੰ ਜਨਰਲ ਕੈਟਾਗਰੀ ਸਮਾਜ ਦੇ ਵਿੱਚ ਕਿਸੇ ਨੇ ਵੀ ਕੋਈ ਸਮਰਥਨ ਨਹੀਂ ਦਿੱਤਾ। ਉਦੋਂ ਵੀ ਇਹ ਐਸਸੀ ਸਮਾਜ ਦੇ ਭਾਈਚਾਰੇ ਦੇ ਘਰਾਂ ਵਿੱਚ ਜਾ ਕੇ ਚਾਵਾਂ ਪੀਂਦੇ ਰਹੇ। ਉਹਨਾਂ ਦੇ ਸਮਰਥਨ ਦੇ ਮੁਤਾਬਿਕ ਇਹ ਜਿਹੜਾ ਇਹ ਜਿਮਨੀ ਚੋਣ ਵੀ ਜਿੱਤੇ, ਬਾਅਦ ਵਿੱਚ ਵੀ ਇਹ ਪਾਰਲੀਮੈਂਟ ਮੈਂਬਰ ਬਣੇ। ਤੇ ਇਸ ਕਰਕੇ ਇਹਨਾਂ ਮੁੜ ਕੇ ਸਾਡੇ ਸਮਾਜ ਨੂੰ ਵਰਤ ਕੇ ਜਿਹੜਾ ਅਣਗੌਲਿਆ ਕੀਤਾ, ਉਹਦਾ ਜਿਹੜਾ ਰੋਸ ਹੈ ਸਾਡੇ ਸਮਾਜ ਦੇ ਵਿੱਚ ਪਾਇਆ ਜਾ ਰਿਹਾ।